ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ, ਨਮੋ ਮਾਤਾ ਸਾਹਿਬ ਦੇਵਾਂ, ਧੰਨ ਦਸ਼ਮੇਸ਼ ਪਿਤਾ ਸਿੰਘੋ ਸ਼ਹੀਦੋ। ਸੋ ਗੁਰੂ ਕੇ ਪਿਆਰਿਓ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਤੁਸੀਂ ਨਾਮ ਸਿਮਰਨ ਭਜਨ ਬੰਦਗੀ ਗੁਰੂ ਕੀ ਸੇਵਾ ਵਿੱਚ ਲੱਗੇ ਰਹੋ। ਮੇਰੀ ਅਰਦਾਸ ਹੈ ਨਿਮਾਣੇ ਦੀ, ਸਦਾ ਹੀ ਚੜ੍ਹਦੀ ਕਲਾ ਵਿੱਚ ਰਹੋ। ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਰੱਖਣ ਆਪ ਦੀ। ਮਹਾਰਾਜ ਅੰਗ ਸੰਗ ਸਹਾਈ ਹੋਣ। ਆਪ ਜੀ ਨੂੰ ਮਹਿਸੂਸ ਹੁੰਦਾ ਰਹੇ ਕਿ ਗੁਰੂ ਮੇਰੇ ਨਾਲ ਹੈ। ਜਿਹੜਾ ਅਸੀਂ ਪਾਠ ਕਰਦੇ ਹਾਂ, ਉਹ ਪਾਠ ਨਾਮ ਸਿਮਰਨ ਤੁਹਾਨੂੰ ਮਹਿਸੂਸ ਹੋਵੇ ਕਿ ਸੱਚੇ ਪਾਤਸ਼ਾਹ ਮਹਾਰਾਜ ਸਾਡੇ ਅੰਗ ਸੰਗ ਨੇ। ਸੋ ਆਪਾਂ ਅੱਜ ਗੱਲ ਕਰਦੇ ਹਾਂ, ਵਿਚਾਰ ਕਰਦੇ ਹਾਂ ਚੰਡੀ ਦੀ ਵਾਰ ਬਾਰੇ। ਚੰਡੀ। ਸੋ ਬਹੁਤ ਸੰਗਤ ਜਿਹੜੀ ਚੰਡੀ ਦੇ ਵਾਰ ਦੇ ਪਾਠ ਕਰਨਾ ਚਾਹੁੰਦੀ ਹੈ ਤੇ ਕਈਆਂ ਦਾ ਵਿਚਾਰ ਹੈ ਕਿ ਪਾਠ ਕਰੀਏ, ਪਰ ਉਹ ਡਰ ਜਾਂਦੇ ਨੇ ਵੀ ਚੰਡੀ ਬਲੀ ਮੰਗਦੀ ਹੈ, ਚੰਡੀ ਸਿਰ ਮੰਗਦੀ ਹੈ, ਕਿ ਇਸ ਚੀਜ਼ ਦੀ ਭੇਟਾ ਮੰਗਦੀ ਹੈ, ਇਹ ਚੀਜ਼ ਦੀ ਬਲੀ ਮੰਗਦੀ ਹੈ। ਇਸ ਤਰ੍ਹਾਂ ਸੁਣ ਕੇ ਉਹ ਫਿਰ ਪਾਠ ਕਰਨਾ ਛੱਡ ਜਾਂਦੇ ਨੇ, ਡਰ ਜਾਂਦੇ ਨੇ। ਸੰਗਤ ਜੀਓ, ਡਰੋ ਨਾ, ਇਹ ਆਪੋ ਆਪਦੀ ਭਾਵਨਾ ਦੇ ਮੁਤਾਬਕ ਹੈ ਸਭ ਗੱਲਬਾਤ। ਕਿਉਂ ਜਿਹੜਾ ਪਰਮੇਸ਼ਰ ਨੇ ਦੁਨੀਆ ਸਾਜੀ ਹੈ ਨਾ, ਆਪਾਂ ਨੂੰ ਕੁਝ ਵੱਡਾ ਲੱਗਦਾ ਹੈ, ਕੁਝ ਛੋਟਾ ਲੱਗਦਾ ਹੈ, ਕੁਝ ਖਤਰਨਾਕ ਲੱਗਦਾ ਹੈ, ਕੁਝ ਸੀਲ ਸੁਭਾਅ ਦਾ ਲੱਗਦਾ ਹੈ, ਸ਼ਾਂਤ ਸੁਭਾਅ ਦਾ ਲੱਗਦਾ ਹੈ, ਕੁਝ ਮਾੜਾ ਲੱਗਦਾ, ਕੁਝ ਚੰਗਾ ਲੱਗਦਾ ਹੈ। ਪਰ ਵਾਹਿਗੁਰੂ ਨੂੰ, ਅਕਾਲ ਪੁਰਖ ਨੂੰ, ਅਕਾਲ ਪੁਰਖ ਦੀ ਸ਼ਕਤੀ ਨੂੰ ਇਹ ਕੁਝ ਵੀ ਨਹੀਂ ਲੱਗਦਾ, ਬਹੁਤ ਹੀ ਵੱਡੀ ਗੱਲ ਨਹੀਂ। ਉਹਨਾਂ ਨੂੰ ਐਸਾ ਹੀ ਨਾਰੀਅਲ ਝਟਕਾ ਦੇਣਾ ਇੱਕੋ ਚੀਜ਼ ਹੈ, ਸਿਰ ਦੇਣਾ ਤਾਂ ਵੀ ਇੱਕੋ ਚੀਜ਼ ਹੈ। ਇਹ ਸਭ ਕੁਝ ਤੁਹਾਡੀ ਭਾਵਨਾ ਦੇ ਮੁਤਾਬਕ ਹੈ, ਕਿਉਂਕਿ ਵਾਹਿਗੁਰੂ ਦਾ ਇੱਕ ਸਕਿੰਟ ਦੇ ਵਿੱਚ ਹਰਨ ਭਰਨ ਨੇਤਰ ਜਾ ਕਾ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਮਹਾਰਾਜ ਕਹਿੰਦੇ 1 ਮਿੰਟ, 1 ਸਕਿੰਟ ਦੇ ਵਿੱਚ, ਇੱਕ ਅੱਖ ਦੇ ਪਲਕ ਵਿੱਚ ਦੁਨੀਆ ਸਾਜ ਸਕਦਾ ਹੈ, ਦੁਨੀਆ ਮਿਟਾ ਵੀ ਸਕਦਾ ਹੈ। ਵਾਹਿਗੁਰੂ ਨੂੰ, ਅਕਾਲ ਪੁਰਖ ਨੂੰ ਕੋਈ ਪਾਪ ਪੁੰਨ ਨਹੀਂ, ਨਾ ਉਹਦੇ ਵਾਸਤੇ ਕੋਈ ਵੱਡੀ ਛੋਟੀ ਗੱਲ। ਜੇ ਤੁਸੀਂ ਪ੍ਰੇਮ ਨਾਲ ਕੁਝ ਵੀ ਦਿੰਦੇ, ਇੱਕ ਫੁੱਲ ਵੀ ਦੇ ਦਿਓ, ਉਹ ਵੀ ਤੁਹਾਡੇ ਸਿਰ ਮੁਤਾਬਕ ਹੈ। ਜੇ ਤੁਸੀਂ ਸਿਰ ਨਹੀਂ ਦੇ ਸਕਦੇ, ਫੁੱਲ ਦੇ ਦਿਓ, ਨਾਰੀਅਲ ਦੇ ਦਿਓ, ਕੋਈ ਫਲ ਚੜ੍ਹਾ ਦਿਓ, ਤੁਹਾਡੀ ਮਨਜ਼ੂਰ ਹੈ, ਪ੍ਰੇਮ ਹੈ। ਪਰ ਪ੍ਰੇਮ ਤੋਂ ਬਿਨਾਂ ਸਭ ਕੁਝ ਡੈੱਡ, ਕੁਝ ਵੀ ਨਹੀਂ।
ਤੁਹਾਡੀ ਭਗਤੀ ਵਿੱਚ ਜੇ ਆਤਮਾ ਨਹੀਂ, ਇੱਕ ਭਗਤੀ ਹੈ, ਇੱਕ ਭਗਤੀ ਦੀ ਆਤਮਾ ਹੈ। ਭਗਤੀ ਦੀ ਆਤਮਾ ਕੀ ਹੈ? ਸ਼ਰਧਾ, ਯਕੀਨ, ਸਿਦਕ। ਜੇ ਤੁਸੀਂ ਭਗਤੀ ਕਰਦੇ ਹੋ, ਤੁਹਾਡੀ ਭਗਤੀ ਵਿੱਚ ਸ਼ਰਧਾ ਨਹੀਂ ਹੈਗੀ, ਯਕੀਨ ਨਹੀਂ ਹੈਗਾ, ਤੁਹਾਡੀ ਭਗਤੀ ਮੁਰਦਾ ਹੈ, ਮਰੀ ਹੋਈ ਹੈ। ਸੋ ਚੰਡੀ ਦੀ ਵਾਰ ਪਾਠ, ਕਈਆਂ ਦਾ ਮਤਲਬ ਹੈ, ਪ੍ਰਚਾਰ ਇਸ ਤਰ੍ਹਾਂ ਦਾ ਹੋ ਚੁੱਕਿਆ ਨਾ ਵੀ ਇਹ ਤਾਂ ਹਿੰਦੂਆਂ ਦੀ ਹੈ ਜੀ, ਇਹ ਅਸੀਂ ਪਾਠ ਨਹੀਂ ਕਰਦੇ, ਇਹ ਦੇਵੀ ਹੈ ਜੀ, ਇਹ ਮਨਮੱਤ ਹੈ ਜੀ। ਮੈਂ ਇੱਕ ਬੇਨਤੀ ਕਰਦਾ ਤੁਹਾਨੂੰ, ਜਿਹੜੀ ਗੁਰੂ ਘਰ ਦੀ ਗੱਲ ਹੈ ਉਹ ਤਾਂ ਅਜੇ ਦੂਰ ਰਹਿ ਗਈ, ਅਜੇ ਆਪਾਂ ਉਹ ਗੱਲ ਦਾ ਤਾਂ ਛੇੜਦੇ ਨਹੀਂ ਆਪਾਂ। ਸਧਾਰਨ ਜਿਹੀ ਗੱਲ ਮੈਂ ਤੁਹਾਨੂੰ ਦੱਸਦਾ, ਕਿਉਂਕਿ ਮੈਂ ਬਹੁਤਾ ਵਿਦਵਾਨ ਨਹੀਂ, ਮੇਰੇ ਕੋਲ ਸਿੱਧੀਆਂ ਗੱਲਾਂ ਜੀਆਂ ਨੇ, ਪੇਂਡੂ। ਸੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚੰਡੀ ਦੀ ਵਾਰ ਤੁਸੀਂ ਪਾਠ ਸ਼ੁਰੂ ਕਰ ਦਿਓ। ਜੇ ਤੁਹਾਡੇ ਮਨ ਵਿੱਚ ਇਹ ਆਉਂਦਾ ਪਾਠ ਕਰਦਿਆਂ ਕਰਦਿਆਂ ਨਾ ਵੀ ਤੇ ਹਿੰਦੂਆਂ ਦੀ ਦੇਵੀ ਹੈ ਜੀ, ਇਹ ਤਾਂ ਸ਼ੇਰਾਂ ਵਾਲੀ ਹੈ ਜੀ, ਮੈਂ ਨਹੀਂ ਕਰਨਾ। ਤੁਸੀਂ ਇਹ ਸਮਝ ਕੇ ਕਰੋ ਕਿ ਦਸਵੇਂ ਪਾਤਸ਼ਾਹ ਮਾਹਰ ਦੀ ਲਿਖੀ ਹੋਈ ਹੈ। ਜੇ ਸ਼ੇਰਾਂ ਵਾਲੀ ਜਾਂ ਹਿੰਦੂਆਂ ਦੀ ਦੇਵੀ ਤੁਹਾਡੇ ਸਾਹਮਣੇ ਤੁਹਾਨੂੰ ਕੰਮ ਦਿੰਦੀ ਹੈ, ਤੁਸੀਂ ਲਈ ਜਾਓ। ਤੁਸੀਂ ਤਾਂ ਮਹਾਰਾਜ ਨੂੰ, ਮਹਾਰਾਜ ਨੇ ਦਿੱਤੀ ਹੈ ਤੁਹਾਨੂੰ ਸ਼ਕਤੀ ਨਾ ਦੇਵੀ। ਤੁਸੀਂ ਕੀ ਲੈਣਾ ਹਿੰਦੂਆਂ ਤੋਂ? ਪਾਣੀ ਪੀਣ ਵਾਲੇ ਨੂੰ ਕੋਈ ਨਹੀਂ ਹੁੰਦਾ ਇਹ ਆਰਓ ਦਾ ਕਿ ਟੂਟੀ ਦਾ, ਜਿਹਨੂੰ ਤੇਹ ਲੱਗੀ ਹੋਵੇ, ਜਿਨ੍ਹਾਂ ਨੇ ਮਾਰੂਥਲ ਦੇ ਇਲਾਕੇ ਵਿੱਚੋਂ ਸਫ਼ਰ ਤੈਅ ਕਰਕੇ ਆਏ ਹੁੰਦੇ ਨਾ, ਕੰਮਾਂ ਕਾਰਾਂ ਵਿੱਚ ਥੱਕ ਜਾਂਦਾ, ਉਹ ਕਹਿੰਦਾ ਛੇਤੀ ਪਾਣੀ ਲਿਆਓ, ਮੇਰੀ ਜਾਨ ਨਿਕਲਦੀ ਹੈ। ਜੇ ਉਹ ਕਹੇ ਕਿ ਪਿੱਤਲ ਦੇ ਗਲਾਸ ਵਿੱਚ ਲੈ ਕੇ ਆਵਾਂਗੇ, ਕੱਚ ਦੇ ਗਲਾਸ ਵਿੱਚ ਲੈ ਕੇ ਆਵਾਂ ਕਿ ਪਲਾਸਟਿਕ ਦੇ ਗਲਾਸ ਵਿੱਚ ਲੈ ਕੇ ਆਵਾਂ, ਫਿਲਟਰ ਵਾਲਾ ਪੀਓਗੇ ਦੂਜਾ ਪੀਓ, ਉਹ ਕਹਿੰਦਾ ਛੇਤੀ ਮੇਰੀ ਜਾਨ ਨਿਕਲਦੀ ਹੈ, ਮੈਨੂੰ ਪਾਣੀ ਲਿਆ ਦੇ, ਤੂੰ ਨਖਰੇ ਨਾ ਕਰ, ਤੂੰ ਨਹਿਰ ਦਾ ਚਾਹੀਦਾ ਫਲਾਣਾ ਉਹ ਕਹਿੰਦਾ ਮੈਨੂੰ ਪਾਣੀ ਲਿਆ। ਤੁਸੀਂ ਦਸਵੇਂ ਪਾਤਸ਼ਾਹ ਦੀ ਬਾਣੀ ਮੰਨ ਕੇ ਤੁਸੀਂ ਜਾਪ ਸ਼ੁਰੂ ਕਰ ਦਿਓ। ਹਿੰਦੂਆਂ ਦੀ ਦੇਵੀ ਆਵੇ, ਮੁਸਲਮਾਨਾਂ ਦੀ ਆਵੇ, ਸਿੱਖਾਂ ਦੇ, ਤੁਸੀਂ ਕੀ ਲੈਣਾ ਇਹ ਚੀਜ਼ ਤੋਂ? ਤੁਸੀਂ ਤਾਂ ਆਪਦਾ ਸ਼ਕਤੀ ਤੋਂ ਕੰਮ ਲਓ ਤੁਸੀਂ। ਗੁਰੂ ਮਹਾਰਾਜ ਜਦੋਂ ਮਹਾਰਾਜ ਪਾਤਸ਼ਾਹੀ ਦਸਵੀਂ, ਮਹਾਰਾਜ ਮੈਂ ਤਾਂ ਤੈਥੋਂ ਲੈਣੀ ਆ ਜਿਹੜੀ ਤੁਸੀਂ ਮੈਨੂੰ ਚੀਜ਼, ਤੇਰੀ ਬਾਣੀ ਨੇ ਜਿਹੜੀ ਚੀਜ਼ ਪ੍ਰਗਟ ਕਰਕੇ ਦੇਤੀ, ਮਹਾਰਾਜ ਦੀ ਬਾਣੀ ਪ੍ਰਗਟ ਕਰਦੀ ਹੈ। ਫਿਰ ਇਹਨੂੰ ਤੁਸੀਂ ਇਕੱਲੀ ਚੰਡੀ ਨਾ ਆਖੋ, ਇਹਨੂੰ ਭਗੌਤੀ ਨਾ ਆਖੋ, ਇਹਨੂੰ ਕਿਰਪਾਨ ਨਾ ਆਖੋ। ਤੁਹਾਡਾ ਵਹਿਮ ਭਰਮ ਦੂਰ ਕਰਨ ਵਾਸਤੇ ਨਾ ਮੈਂ ਤੁਹਾਨੂੰ ਇੱਕ ਨਵੀਂ ਗੱਲ ਦੱਸਦਾ। ਤੁਸੀਂ ਚੰਡੀ ਦੀ ਵਾਰ, ਜੇ ਤੁਹਾਡੇ ਅੰਦਰ ਕੋਈ ਵੀ ਭੁਲੇਖਾ ਨਾ, ਚੰਡੀ ਦੀ ਵਾਰ ਦਾ ਪਾਠ ਤੁਸੀਂ ਪਤਾ ਕੀ ਸਮਝ ਕੇ ਕਰੋ ਵੀ ਚੰਡੀ ਦੀ ਵਾਰ ਇੱਕ ਬਲ ਹੈ। ਚੰਡੀ ਦੀ ਵਾਰ ਨਾ ਚੰਡੀ ਸਮਝੋ, ਨਾ ਭਗੌਤੀ ਸਮਝੋ, ਕੁਛ ਵੀ ਨਾ ਸਮਝੋ, ਤੁਸੀਂ ਸਮਝੋ ਬਲ। ਬਲ ਦਾ ਮਤਲਬ ਕੀ ਹੈ? ਜ਼ੋਰ, ਤਾਕਤ। ਜਿਵੇਂ ਆਪਾਂ ਕਹਿੰਦੇ ਆ ਮੇਰੇ ਵਿੱਚ ਤਾਂ ਬਲ ਨਹੀਂ ਹੈਗਾ ਕੰਮ ਕਰਨ ਦਾ।
ਬਲ, ਤੁਸੀਂ ਚੰਡੀ ਦੀ ਵਾਰ ਬਲ ਸਮਝ ਕੇ ਕਰੋ ਵੀ ਚੰਡੀ ਦੀ ਵਾਰ ਵੀ ਅਕਾਲ ਪੁਰਖ ਬਲ। ਪਹਿਲੀ ਵਾਰ ਚੰਡੀ ਨੂੰ ਮਹਾਰਾਜ ਨੇ ਬਲ ਆਖਿਆ। ਖੰਡਾ ਪਿਰਥਮੈ ਸਾਜ ਕੈ, ਚੰਡੀ ਦੀ ਵਾਰ ਸ਼ੁਰੂ ਕਰਨ ਲੱਗੇ ਹਾਂ। ਖੰਡਾ ਪਿਰਥਮੈ ਸਾਜ ਕੈ ਜਿਨ ਸਭ ਸੈਸਾਰ ਉਪਾਇਆ, ਬਰਮਾ ਵਿਸ਼ਨ ਮਹੇਸ਼ ਸਾਜ ਕੁਦਰਤ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਰਜੇ ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈਹੀ ਦੁਰਗਾ ਸਾਜ ਕੈ ਦੈਤਾਂ ਦਾ ਨਾਸ ਕਰਾਇਆ, ਤੈ ਤੁਹੀ ਬਲ ਰਾਮ ਲੈ ਨਾਲ ਬਾਣਾ ਦੈਸ ਰਕਾਇਆ। ਵੀ ਮਹਾਰਾਜ ਤੈਥੋਂ ਹੀ ਅਕਾਲ ਪੁਰਖ। ਇਹ ਜਦੋਂ ਆਪਾਂ ਚੰਡੀ ਦੀ ਵਾਰ ਪਾਠ ਕਰਦੇ ਆ ਨਾ, ਆਪਾਂ ਕਿੱਥੇ ਖੜੇ ਆ? ਵਾਹਿਗੁਰੂ ਦੇ ਸਾਹਮਣੇ, ਅਕਾਲ ਪੁਰਖ ਦੇ ਸਾਹਮਣੇ, ਮੂਲ ਮੰਤਰ ਦੇ ਸਾਹਮਣੇ, ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ, ਦਸੇ ਪਾਤਸ਼ਾਹੀਆਂ ਦੇ ਸਾਹਮਣੇ, ਨਿਰੰਕਾਰ ਦੇ ਸਾਹਮਣੇ, ਨਿਰਭਉ ਨਿਰਵੈਰ ਦੇ ਸਾਹਮਣੇ ਖੜੇ ਆ। ਉਹਨੂੰ ਕੀ ਕਹਿ ਰਹੇ ਆ ਚੰਡੀ ਦੀ ਵਾਰ ਰਾਹੀਂ? ਤੈਥੋਂ ਹੀ ਬਲ ਰਾਮ ਲੈ। ਕੀ ਲੈ? ਬਲ। ਵੀ ਮਹਾਰਾਜ ਵਾਹਿਗੁਰੂ ਜੀ, ਅਕਾਲ ਪੁਰਖ ਜੀ, ਤੈਥੋਂ ਹੀ ਰਾਮਚੰਦਰ ਜੀ ਨੇ ਬਲ ਲਿੱਤਾ। ਕੀ ਬਲ? ਬਲ ਲੈ ਕੇ, ਜ਼ੋਰ ਲੈ ਕੇ, ਤਾਕਤ ਲੈ ਕੇ, ਸ਼ਕਤੀ ਲੈ ਕੇ। ਇਹਨੂੰ ਬਲ ਵੀ ਕਹਿੰਦੇ ਨੇ, ਇਹਨੂੰ ਤਾਕਤ ਵੀ ਕਹਿੰਦੇ ਨੇ, ਇਹਨੂੰ ਸ਼ਕਤੀ ਵੀ ਕਹਿੰਦੇ ਨੇ, ਇਹਨੂੰ ਭਗੌਤੀ ਵੀ ਕਹਿੰਦੇ ਨੇ, ਇਹਨੂੰ ਚੰਡੀ ਵੀ ਕਹਿੰਦੇ ਨੇ, ਇਹਨੂੰ ਦੁਰਗਾ ਵੀ ਕਹਿੰਦੇ ਨੇ, ਇਹਨੂੰ ਬਲ ਵੀ ਕਹਿੰਦੇ ਨੇ, ਇਹਨੂੰ ਤਾਕਤ ਵੀ ਕਹਿੰਦੇ ਨੇ। ਤੁਸੀਂ ਤਾਕਤ ਮੰਨ ਲਓ ਵੀ ਚੰਡੀ ਦੀ ਵਾਰ ਤਾਕਤ ਦੀ ਵਾਰ, ਸ਼ਕਤੀ ਦੀ ਵਾਰ। ਹੁਣ ਬਲ ਕਹਿ ਕੇ ਪੂਜੋ ਇਹਨੂੰ ਵੀ ਮਹਾਰਾਜ ਵੀ ਚੰਡੀ ਦੀ ਬਲ, ਚੰਡੀ ਦੀ ਵਾਰ, ਬਲ ਕਹਿ ਕੇ ਸਿਮਰਨ ਕਰੋ। ਵਾਹਿਗੁਰੂ ਦੀ ਸ਼ਕਤੀ ਹੈ ਇਹ ਚੰਡੀ ਦੀ ਵਾਰ। ਇਹਨੂੰ ਕੋਈ ਨਾ ਹਿੰਦੂਆਂ ਦੀ, ਨਾ ਮੁਸਲਮਾਨ, ਕਿਸੇ ਦੀ ਨਾ ਮੰਨੋ। ਇਹ ਪ੍ਰਮਾਤਮਾ ਦਾ ਬਲ ਹੈ, ਪਰਮਾਤਮਾ ਦਾ ਜ਼ੋਰ ਹੈ। ਆਪਾਂ ਕਹਿੰਦੇ ਤੂੰ ਮੈਨੂੰ ਸਾਰਾ ਜ਼ੋਰ ਦੇ ਦੇ। ਮਹਾਰਾਜ ਕੀ ਕਹਿੰਦੇ ਨੇ? ਜਬ ਲਗ ਖਾਲਸਾ ਰਹੈ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ। ਇਹ ਤੇਜ ਹੈ, ਤੇਜ, ਬਲ, ਸ਼ਕਤੀ, ਭਗੌਤੀ, ਚੰਡੀ, ਦੁਰਗਾ ਇੱਕੋ ਚੀਜ਼ ਦੇ ਨਾਮ ਨੇ। ਤੁਸੀਂ ਬਲ ਕਹਿ ਕੇ ਪੂਜ ਲਓ ਇਹਨੂੰ। ਚੰਡੀ ਦੀ ਵਾਰ ਪਾਠ ਕਰੋ ਮੈਂ ਮੈਨੂੰ ਬਲ, ਮਹਾਰਾਜ ਜਿਵੇਂ ਤੁਸੀਂ ਬਲ ਦਿੱਤਾ ਕਿਹਨੂੰ? ਰਾਮਚੰਦਰ ਨੂੰ ਬਲ ਦਿੱਤਾ। ਤੈ ਤੁਸੀਂ ਬਲ ਰਾਮ ਲੈ ਨਾਲ ਬਾਣਾ ਦੈ ਸਰਕਾਇਆ। ਕ੍ਰਿਸ਼ਨ ਨੂੰ ਕੀ ਕੀਤਾ? ਕ੍ਰਿਸ਼ਨ ਨੂੰ ਵੀ ਬਲ ਦਿੱਤਾ। ਕੰਸ ਕੇਸੀ ਕੇਸਾਂ ਤੋਂ ਫੜ ਕੇ ਖਿੱਚਿਆ ਕਿਹਨੂੰ? ਕੰਸ ਨੂੰ। ਕਿਹਨੇ? ਕ੍ਰਿਸ਼ਨ ਭਗਵਾਨ ਨੇ। ਤੈ ਤੁਸੀਂ ਬਲ ਕ੍ਰਿਸ਼ਨ ਲੈ, ਰਾਮਚੰਦਰ ਨੂੰ ਵੀ ਬਲ ਦਿੱਤਾ, ਕ੍ਰਿਸ਼ਨ ਨੂੰ ਵੀ ਬਲ ਦਿੱਤਾ। ਜੇ ਤੁਸੀਂ ਚੰਡੀ ਦੀ ਵਾਰ ਕਰੋਗੇ ਤੁਹਾਨੂੰ ਵੀ ਬਲ ਦੇਊਗਾ ਮਹਾਰਾਜ।
ਕੰਸ ਕੇਸੀ ਪਕੜ ਗਿਰਾਇਆ, ਕੇਸਾਂ ਤੋਂ ਫੜ ਕੇ ਪਕੜ ਗਿਰਾ, ਥੱਲੇ ਮਾਰਿਆ ਪਟਕਾ ਕੇ। ਕੀ ਚੀਜ਼ ਸੀ? ਬਲ ਸੀ। ਇਹ ਬਲ ਹੈ। ਤੈਥੇ ਬਲ ਰਾਮ ਲੈ। ਇਹ ਸ਼ਕਤੀ ਹੈ, ਇਹ ਚੰਡੀ ਹੈ, ਇਹ ਦੁਰਗਾ, ਇਹ ਬਲ ਹੈ। ਇਹ ਭਰਮ ਭੁਲੇਖਾ ਵਿੱਚ ਛੱਡ ਦੋ ਕਿ ਦੁਰਗਾ ਇਹ ਜਾਣੀ ਕਿ ਦੇਵੀ ਹਿੰਦੂਆਂ ਦੀ ਹੈ। ਜੇ ਬਾਣੀ ਪੜ੍ਹਦੇ ਪੜ੍ਹਦੇ ਹਿੰਦੂਆਂ ਦੀ ਦੇਵੀ ਤੁਹਾਡੇ ਸਾਹਮਣੇ ਆਉਂਦੀ ਹੈ, ਕੋਈ ਮਾੜੀ ਮੋਟੀ ਗੱਲ ਹੈ ਉਹ? ਤੁਸੀਂ ਮਹਾਰਾਜ ਨੂੰ ਮੁੱਖ ਰੱਖੋ ਨਾ, ਮਹਾਰਾਜ ਨੇ ਦਿੱਤੀ ਹੈ ਮੈਨੂੰ ਤਾਂ ਫਿਰ ਤਾਂ ਜੇ ਤੁਹਾਨੂੰ ਲੱਗਦਾ ਨਾ ਵੀ ਅਸੀਂ ਸਿੱਖੀ ਤੋਂ ਬਾਹਰ ਹੋ ਜਾਵਾਂਗੇ, ਹਿੰਦੂਆਂ ਦੀ ਦੇਵੀ ਸਾਡੇ ਸਾਹਮਣੇ ਆ ਗਈ, ਮਹਾਰਾਜ ਨੇ ਦਿੱਤੀ ਹੈ, ਤੁਸੀਂ ਕਹੋਗੇ ਮੈਨੂੰ ਤਾਂ ਮਹਾਰਾਜ ਨੇ ਦਿੱਤੀ ਹੈ ਭਾਈ, ਅਸੀਂ ਨਹੀਂ ਜਾਣਦੇ ਕਿ ਇਹ ਸ਼ਕਤੀ ਹੈ, ਸਾਨੂੰ ਨਹੀਂ ਪਤਾ ਹਿੰਦੂਆਂ ਦੀ ਕਿਹਦੀ ਹੈ। ਤੁਸੀਂ ਵਹਿਮਾਂ ਵਿੱਚ ਆਪਦੇ ਆਪ ਹੀ ਫਸੇ ਹੋਏ ਹੋ। ਤੁਸੀਂ ਮਹਾਰਾਜ ਦੇ ਤਾਂ ਸੁੱਟਦੇ ਨਹੀਂ ਗੱਲ ਨੂੰ, ਗੁਰੂ ਉੱਤੇ ਗੱਲ ਹੀ ਨਹੀਂ ਸੁੱਟਦੇ, ਤੁਸੀਂ ਆਪ ਕਰਤਾ ਬਣ ਜਾਂਦੇ ਹੋ। ਕਰਤਾ ਭਾਵ ਛੱਡਣਾ ਪੈਂਦਾ। ਮਹਾਰਾਜ ਮੈਨੂੰ ਨਹੀਂ ਪਤਾ, ਤੁਸੀਂ ਜਿਹੜਾ ਕੁਛ ਮੈਨੂੰ ਦਿੰਦੇ ਹੋ, ਸ਼ਕਤੀ ਦਿੰਦੇ ਹੋ, ਮੈਂ ਤਾਂ ਤੇਰੀ ਸ਼ਕਤੀ ਮੰਨਦਾ। ਨਿਬੇੜਾ ਨਹੀਂ ਕਰਦੇ ਤੁਸੀਂ ਮਹਾਰਾਜ ਨਾਲ, ਫਸੇ ਹੋ ਤੁਸੀਂ, ਦਿਲ ਦਰਿਆ ਨਹੀਂ ਹੈਗੇ, ਵਿਸ਼ਾਲ ਹਿਰਦੇ ਵਾਲੇ ਨਹੀਂ ਹੈਗੇ। ਸੋ ਸੱਚੇ ਪਾਤਸ਼ਾਹ ਮਹਾਰਾਜ ਅੱਗੇ ਬੇਨਤੀ ਕਰੋ, ਮਹਾਰਾਜ ਮੈਨੂੰ ਆਪਦੀ ਤਾਕਤ ਦਿਓ, ਆਪਦਾ ਬਲ ਦਿਓ। ਚੰਡੀ ਦੀ ਵਾਰ ਵਿੱਚ ਬਲ ਹੈ ਸੰਗਤ ਜੀਓ, ਇਹਨੂੰ ਪੂਜੋ। ਫਿਰ ਇਹਨੂੰ ਤੁਸੀਂ ਐ ਨਾ ਕਰੋ ਵੀ ਇਸ ਤਰ੍ਹਾਂ ਕਰੇ ਤਾਂ ਐ ਹੋ ਜਾਣਾ, ਨਾ, ਪ੍ਰੇਮਾ ਭਗਤੀ ਨਾਲ ਸੁੱਚ ਸੰਜਮ ਰੱਖ ਕੇ ਤੁਸੀਂ ਜਿਹੜਾ ਮਰਜ਼ੀ ਵਕਤ, ਤੁਸੀਂ ਕੋਈ ਕਹਿੰਦਾ ਰਾਤ ਨੂੰ ਪੜ੍ਹੋ ਜੀ, ਕੋਈ ਕਹਿੰਦਾ ਦਿਨੇ ਪੜ੍ਹੋ ਜੀ, ਤੁਸੀਂ ਬਸ ਮੀਂਹ ਵਾਂਗੂ ਵਰਨ ਲੱਗ ਜਾਓ ਜੀ, 40 40, 50 50, 20 20, 30 30 30 ਪਾਠ ਕਰੋ, ਕੋਈ ਬਲੀ ਨਹੀਂ ਮੰਗਦੀ। ਹਾਂ, ਜੇ ਤੁਸੀਂ ਕੁਝ ਦੇਣਾ ਨਾ, ਭੇਟਾ ਦੇਣੀ ਹੈ, ਸੇਬ ਦੇ ਦਿਓ, ਸੇਬ ਚੀਰ ਦਿਆ ਕਰੋ, ਝਟਕਾ ਦਿਆ ਕਰੋ, ਜਾਂ ਹਫ਼ਤੇ ਬਾਅਦ ਇੱਕ ਦੇਗ ਬਣਾ ਲਿਆ ਕਰੋ, ਰੋਜ਼ ਨਹੀਂ, ਹਫ਼ਤੇ ਬਾਅਦ ਤੁਸੀਂ ਚੰਡੀ ਦੀ ਵਾਰ ਦਾ ਪਾਠ ਕਰੋ। ਹਫ਼ਤੇ ਬਾਅਦ ਸੱਚੇ ਪਾਤਸ਼ਾਹ ਮਹਾਰਾਜ, ਗੁਰੂ ਗ੍ਰੰਥ ਸਾਹਿਬ ਦਸੇ ਪਾਤਸ਼ਾਹ ਮਹਾਰਾਜ, ਹੇ ਚੰਡੀ, ਹੇ ਭਗਉਤੀ, ਹੇ ਪ੍ਰਮਾਤਮਾ ਦੇ ਬਲ, ਹੇ ਪ੍ਰਮਾਤਮਾ ਦੀ ਸ਼ਕਤੀ, ਆਪ ਜੀ ਦਾ ਪਾਠ ਕੀਤਾ, ਆਪ ਦੀ ਸ਼ਕਤੀ ਦਾ ਪਾਠ ਕੀਤਾ ਹੈ, ਆਪ ਦੀ ਸਾਨੂੰ ਰੱਖਿਆ ਕਰੋ ਸੱਚੇ ਪਾਤਸ਼ਾਹ। ਚੰਡੀ ਦੀ ਸ਼ਕਤੀ ਸਾਨੂੰ, ਮਹਾਰਾਜ ਸੱਚੇ ਪਾਤਸ਼ਾਹ ਸਾਡੀ ਰੱਖਿਆ ਕਰੇ, ਆਪ ਦੀ ਸ਼ਕਤੀ ਪ੍ਰਚੰਡ ਹੋਵੇ, ਸਾਡੇ ਚੁਗਿਰਦੇ ਆਲੇ ਦੁਆਲੇ ਆਭਾ ਮੰਡਲ ਬਣੇ, ਸਾਡਾ ਕਵਚ ਬਣੇ। ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ, ਆਪ ਦੀ ਸ਼ਕਤੀ ਨੂੰ ਅਸੀਂ ਭੇਟ ਦਿੰਦੇ ਹਾਂ ਸੇਬ ਦੀ ਜਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਦਿਓ ਹਫ਼ਤੇ ਬਾਅਦ। ਪਿਆਰ ਕਰੋ ਮਹਾਰਾਜ ਨੂੰ, ਪਿਆਰ ਕਰੋ, ਡਰੋ ਨਾ। ਜਿਵੇਂ ਪਿਓ ਤੇ ਪੁੱਤ ਦਾ ਮੁਲਾਹਜ਼ਾ ਹੁੰਦਾ ਹੈ, ਪ੍ਰੇਮ ਹੁੰਦਾ ਹੈ, ਭਾਵਨਾ ਐ ਰੱਖੋ ਤੁਸੀਂ। ਸੁਣ, ਤੁਹਾਡੀ ਚੜ੍ਹਦੀ ਕਲਾ ਹੋ ਜੂਗੀ। ਵਹਿਮਾਂ ਵਿੱਚ ਨਾ ਫਸੋ, ਡਰੋ ਨਾ, ਪਿਤਾ ਸਮਝੋ। ਚੰਡੀ ਸ਼ਕਤੀ ਹੈ, ਬਲ ਹੈ, ਜ਼ੋਰ ਹੈ। ਅਕਾਲ ਪੁਰਖ ਦੀ ਸ਼ਕਤੀ ਚੰਡੀ ਹੈ, ਬਲ ਕਰਕੇ, ਜ਼ੋਰ ਕਰਕੇ। ਮੈਨੂੰ ਲੱਗਦਾ ਤੁਹਾਨੂੰ ਮਾੜਾ ਮੋਟਾ ਪੱਲੇ ਗੱਲ ਪੈ ਗਈ ਹੋਊਗੀ। ਸੋ ਸੱਚੇ ਪਾਤਸ਼ਾਹ ਮਹਾਰਾਜ, ਕਈ ਕਈ ਪਾਠ ਕਰਕੇ ਅਰਦਾਸਾਂ ਬੇਨਤੀ ਕਰੋ, ਹਫ਼ਤੇ ਬਾਅਦ, ਕਦੇ 20 ਦਿਨਾਂ ਬਾਅਦ ਪਾਠ ਰੱਖ ਲਓ ਵੀ ਅਸੀਂ 500 ਪਾਠ ਕਰਨਾ ਹੈ, 400 ਪਾਠ ਕਰਨਾ ਹੈ, ਪੂਰੇ ਸੁੱਚ ਸੰਜਮ ਨਾਲ, ਮਾੜਾ ਕਿਸੇ ਦਾ ਕਰਨਾ ਨਹੀਂ, ਬੁਰਾ ਨਹੀਂ ਕਰਨਾ, ਫਿਰ ਸ਼ਕਤੀ ਇਹ ਤੁਹਾਨੂੰ ਕੰਮ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।